ਅੱਧੀਆਂ ਬਾਹਵਾਂ ਦੀ ਟੀ-ਸ਼ਰਟ ਤੇ ਗਲ 'ਚ ਸਾਫਾ ਤੇ ਕਹੀ ਨੂੰ ਲੰਮਾ ਦਸਤਾ। ਕਹਿੰਦਾ ਲੈ ਕੇ ਵੀ ਨਹੀਂ ਤਾਂ ਤਿਆਰ ਰਿਹਾ ਕਰੋ।
ਲਓ ਜੀ, ਕੱਦੂ ਸ਼ੁਰੂ ਕਰਤਾ ਅੱਜ ਆਪਾਂ।
ਮਤਲਬ ਜੇ 100 ਤੇ ਉਬਾਲਾ ਵੱਜਦਾ ਤੇ ਇਹ ਕੂਲੈਂਟ ਪਾਉਣ ਨਾਲ 90-85 ਤੱਕ ਹੀ ਰਹਿੰਦਾ। ਮੈਂ ਕਹਿੰਦਾ ਭਾਖੜਾ ਟੁੱਟ ਸਕਦਾ ਇੱਕ ਵਾਰੀ, ਭਾਖੜੇ ਦਾ ਬੰਨ੍ਹ ਟੁੱਟ ਜੂ, ਪਰ ਮੇਰਾ ਮਾਰਿਆ ਨੱਕਾ ਨਹੀਂ ਟੁੱਟੂ। ਇਹ ਦੋ ਵਾਰੀ ਟੁੱਟ ਗਿਆ। ਅੱਜ ਤੱਕ ਮੈਸੀ ਦੀ ਲੈਫਟ ਦਾ ਕੋਈ ਤੋੜ ਨਹੀਂ, ਜਿਹੜਾ ਮਰਜ਼ੀ ਟਰੈਕਟਰ ਹੋਵੇ, ਭਾਵੇਂ ਸਾਡੇ ਵਾਲਾ। 250 ਕਾ ਕਾਮ ਸਾਲ ਭਰ ਆਰਾਮ, ਬਸ ਉਹ ਹਿਸਾਬ ਆ। ਜੇ ਮੈਂ ਟਾਇਰਾਂ ਜਿਹਿਆਂ ਦੀ ਪਾਈ ਸੀ ਵੀਡੀਓ, ਆਹ ਪੰਗਾ ਪੈਂਦਾ ਹੁੰਦਾ। ਆਹ ਦੇਖੋ, ਮੈਂ ਪਾਉਂਦਾ ਸੀ, ਆਹ Rim ਦੇ ਵਿੱਚੋਂ ਟਾਇਰ ਹੀ ਨਿਕਲ ਗਿਆ, ਆਹ ਦੇ ਕੜਾ ਹੀ।
ਇਹ ਇਲਾਕਾ ਕਿਹੜਾ ਆਪਣਾ?
ਮੁਜ਼ੱਫਰਪੁਰ।
ਆਹ ਇੱਧਰਲੀ ਸਾਈਡ ਕੱਲ੍ਹ ਭਰੀ ਸੀ, ਅੱਜ ਐ ਨੂੰ ਪਾਣੀ ਛੱਡਿਆ ਸੀ। ਅੱਜ ਦੋ ਵਾਰੀ ਇੱਥੋਂ ਨੱਕਾ ਟੁੱਟ ਗਿਆ, ਇਹ ਅੱਜ ਫੇਰ ਭਰ ਗਈ। ਇੱਥੋਂ ਹੀ ਟੁੱਟੀ ਜਾਵੇ ਦੋ ਵਾਰੀ। ਜੇ ਹਿਸਾਬ ਨਾਲ ਦੋ ਵਾਰੀ ਇੱਥੋਂ ਨੱਕਾ ਟੁੱਟਿਆ, ਮੈਂ ਕਹਿੰਦਾ ਭਾਖੜਾ ਟੁੱਟ ਸਕਦਾ ਇੱਕ ਵਾਰੀ, ਭਾਖੜੇ ਦਾ ਬੰਨ੍ਹ ਟੁੱਟ ਜੂ, ਪਰ ਮੇਰਾ ਮਾਰਿਆ ਨੱਕਾ ਨਹੀਂ ਟੁੱਟੂ। ਇਹ ਦੋ ਵਾਰੀ ਟੁੱਟ ਗਿਆ। ਮੈਂ ਅੱਗੇ ਕਹਿੰਦਾ ਮੈਂ ਭਾਖੜਾ ਟੁੱਟ ਜੂ, ਭਾਖੜੇ ਦਾ ਜਿਹੜਾ ਬੰਨ੍ਹ ਆ ਉਹ ਟੁੱਟ ਜੂ, ਪਰ ਨੱਕਾ ਨਹੀਂ ਟੁੱਟੂਗਾ। ਭਾਖੜਾ ਟੁੱਟਣ ਦੇ ਚਾਂਸ ਹੈਗੇ ਆ, ਪਰ ਦੋ ਵਾਰੀ ਟੁੱਟ ਗਿਆ ਅੱਜ। ਫਿਰ ਇੱਥੇ ਮੈਂ ਇੱਟਾਂ ਉੱਟਾਂ ਦੇ ਕੇ, ਕੱਪੜੇ ਕੁੱਪੜੇ ਦੇ ਕੇ ਹੁਣ ਪੱਕਾ ਕਰ ਦਿੱਤਾ ਜੁਗਾੜ, ਹੁਣ ਨਹੀਂ ਹਿਲਦਾ ਇੱਥੋਂ। ਆਹ ਲਿਆਂਦਾ ਕੂਲੈਂਟ, ਆਪਣੇ ਟਰੈਕਟਰ 'ਚ ਮੁੱਕ ਗਿਆ ਸੀ, ਲਾਗੇ ਹੋ ਗਿਆ ਸੀ, ਮੈਂ ਕਿਹਾ ਪਾ ਦਈਏ ਬੋਸ਼ ਦਾ। ਲਾਗੇ ਹੋ ਹੀ ਗਿਆ ਸੀ, ਬਸ ਇੰਨਾ ਕੁ ਹੀ ਰਹਿੰਦਾ। ਸਾਲ ਬਾਅਦ ਹੀ ਪਾਈਦਾ ਹੁੰਦਾ ਆਪਾਂ, ਬਾਅਦ 'ਚ ਸਾਲ ਕੱਢ ਜਾਂਦਾ ਪੂਰਾ, ਬਸ ਝੋਨਿਆਂ 'ਤੇ ਪਾਈਦਾ ਹੁੰਦਾ। ਆਹ ਬਹੁਤ ਵਧੀਆ ਚੀਜ਼ ਹੈ। ਸਾਡੇ ਤਾਂ ਚਲੋ ਕੰਪਨੀ ਵੱਲੋਂ ਆਇਆ, ਹੁਣ ਨਵੇਂ ਟਰੈਕਟਰਾਂ ਨੂੰ ਸਾਰਿਆਂ ਨੂੰ ਕੰਪਨੀ ਵੱਲੋਂ ਹੀ ਆਉਂਦਾ। ਇਹ 15 ਮਾਡਲ ਆ। ਜਿਹੜੇ ਜ਼ਿਆਦਾ ਪੁਰਾਣੇ ਆ ਉਹਨਾਂ ਨੂੰ ਨਹੀਂ ਆਉਂਦਾ ਹੁੰਦਾ, ਜਿਹੜੇ ਜ਼ਿਆਦਾ ਮਾਡਲ ਆ ਉਹਨਾਂ ਨੂੰ ਨਹੀਂ ਆਉਂਦਾ, ਉਹਨਾਂ ਨੂੰ ਇਕੱਲਾ ਆਹੀ ਲੱਗਾ ਆ। ਤੇ ਮਸੀਂ 250 ਦੀ ਟੈਂਕੀ ਹੋਣੀ ਆ, ਛੋਟੀ ਜਿਹੀ ਪਲਾਸਟਿਕ ਦੀ। 100 ਕੁ ਰੁਪਏ ਦਾ ਪੈਪ ਪਿਆ, 100 ਰੁਪਏ ਦਾ ਪੈਪ ਹੋਊਗਾ, 300 ਦਾ ਖਰਚਾ ਆਪ ਹੀ ਲਾ ਲਓ। ਬਹੁਤ ਵਧੀਆ ਚੀਜ਼ ਹੈ, ਇਹਦਾ ਫਾਇਦਾ ਬਹੁਤ ਆ। ਇੱਕ ਵਾਰੀ ਹੁਣ ਭਰਤਾ, ਇਹਨੂੰ ਸਾਲ ਦੇਖਣ ਦੀ ਲੋੜ ਨਹੀਂ, ਆਪਣੇ ਆਪ ਹੀ ਇੱਥੋਂ ਇਹਨੇ ਚੱਕੀ ਜਾਣਾ ਪਾਣੀ ਤੇ ਹੋ ਜਾਣਾ। ਮਤਲਬ ਵਧੀਆ ਚੀਜ਼ ਆ, ਲਾਉਣਾ ਚਾਹੀਦੀ ਇਹ ਚੀਜ਼। 250 ਦਾ ਆਇਆ ਸਾਰਾ 1 ਲੀਟਰ। ਜਿੱਦਾਂ ਕਹਿੰਦੇ ਹੁੰਦੇ ਆ ਨਾ, 250 ਕਾ ਕਾਮ ਸਾਲ ਭਰ ਆਰਾਮ, ਬਸ ਉਹ ਹਿਸਾਬ ਆ। ਬਟ ਇੱਦਾਂ ਵੱਖਰੀ ਟੈਂਕੀ ਲਾਉਣ ਦੇ ਜਿੱਦਾਂ ਮਤਲਬ ਫਾਇਦਾ ਵੀ ਬਹੁਤ ਹੈ ਇਹਦਾ। ਇੱਕ ਤਾਂ ਇਹਨੂੰ ਟੈਂਪਰੇਚਰ ਟਰੈਕਟਰ ਦਾ 10-20% ਥੱਲੇ ਡਾਊਨ ਹੀ ਰੱਖਦਾ, ਮਤਲਬ ਜੇ 100 ਤੇ ਉਬਾਲਾ ਵੱਜਦਾ ਤੇ ਇਹ ਕੂਲੈਂਟ ਪਾਉਣ ਨਾਲ 90-85 ਤੱਕ ਹੀ ਰਹਿੰਦਾ, ਇੰਨਾ ਕੁ ਠੰਡਾ ਰੱਖਦਾ। ਵਿੱਚ ਕੈਮੀਕਲ ਹੁੰਦੇ ਨਾ ਇਹਦੇ ਪਾਣੀ ਦੇ। ਇੱਕ ਇਹ ਫਿਰ ਜਦੋਂ ਪਾਣੀ ਸਾਰੇ ਇਹਦੇ ਇੰਜਣ ਦੇ ਆਲੇ ਦੁਆਲੇ ਘੁੰਮਣਾ, ਵਾਟਰ ਬਾਡੀ ਦੇ ਐਨ ਪੂਰਾ, ਤੇ ਜੰਗ ਨਹੀਂ ਲੱਗਦਾ, ਵਿੱਚ ਪਾਣੀ ਘੁੰਮਦਾ ਆ। ਇੱਕ ਇਹਦੇ ਵਿੱਚ ਨਹੀਂ ਜੰਗ ਲੱਗਦਾ, ਪਾਣੀ ਸਹੀ ਰਹਿੰਦਾ। ਲੱਗਦਾ ਮਤਲਬ ਪਾਣੀ ਤੋਂ ਚਲੋ ਜੰਗ ਲੱਗਣਾ ਹੀ, ਇਹ ਹੈ ਕਿ ਘੱਟ ਲੱਗਦਾ, ਵਧੀਆ ਰਹਿੰਦਾ, ਮਤਲਬ ਲੰਮਾ ਚੱਲ ਜਾਂਦਾ ਸਾਰਾ ਕੁਛ। ਲਾਉਣ ਦੇ ਸਾਲ ਦਾ ਬਸ ਫਾਇਦੇ ਫਾਇਦੇ, ਨੁਕਸਾਨ ਤਾਂ ਇਹਦਾ ਕੋਈ ਹੈ ਨਹੀਂ ਗਾ। ਵਧੀਆ ਚੀਜ਼ ਆ। ਜਿਹਨਾਂ ਦੇ ਨਹੀਂ ਲੱਗੀਆਂ ਟੈਂਕੀਆਂ ਨਾ ਪੁਰਾਣੇ ਮਾਡਲਾਂ ਦੇ, ਉਹ ਲਾ ਲਓ। ਖਰਚਾ ਹੀ 250 ਰੁਪਈਆ ਮਸੀਂ, 300 ਦਾ ਖਰਚਾ ਸਾਰਾ ਹੀ ਲਾਉਣ ਦਾ ਇਹਦਾ। ਹੁਣ ਇਹਨੂੰ ਦੇਖਣ ਦੀ ਲੋੜ ਨਹੀਂ, ਸਾਲ ਪਾਰ ਆ। ਅਗਲੀਆਂ ਗਰਮੀਆਂ 'ਚ ਝੋਨਿਆਂ ਦੇ ਵਿੱਚ ਲੱਗੂਗਾ, ਮੁੱਕਣਾ ਉਦੋਂ ਤੱਕ ਲਾਗੇ ਹੋਣਾ ਬਸ, ਹੁਣ ਦੇਖਣ ਦੀ ਲੋੜ ਨਹੀਂ। ਇਹ ਪਿੱਛੇ ਮੈਂ ਟਾਇਰਾਂ ਜਿਹਿਆਂ ਦੀ ਪਾਈ ਸੀ ਵੀਡੀਓ, ਆਹ ਪੰਗਾ ਪੈਂਦਾ ਹੁੰਦਾ। ਆਹ ਦੇਖੋ, ਮੈਂ ਪਾਉਂਦਾ ਸੀ, ਆਹ ਰਿਮ ਦੇ ਵਿੱਚੋਂ ਟਾਇਰ ਹੀ ਨਿਕਲ ਗਿਆ। ਆਹ ਕੜਾ ਹੀ ਰਿਮ ਦਾ ਫਰਕ ਹੁੰਦਾ। ਇਹ ਪਾ ਦਿੱਤੇ ਸੀ ਉਦੋਂ ਧੱਕੇ ਨਾਲ, ਵਿੱਚੋਂ ਬਾਹਰ ਹੀ ਨਿਕਲ ਗਿਆ। ਉਹਦੇ ਬਚਾਅ ਹੋ ਗਿਆ ਮੇਰਾ, ਟਾਇਰ ਹਜੇ ਬਚ ਗਿਆ, ਟਿਊਬ ਵੀ ਬਚ ਗਈ ਲੱਗਦੀ, ਹਵਾ ਤਾਂ ਹੈਗੀ ਟਿਊਬ 'ਚ। ਦੇਖੋ ਬਾਕੀ ਹਿਸਾਬ ਕਿਤਾਬ ਕੀ ਹੁੰਦਾ। ਹੁਣ ਜੈਕ ਲਾ ਕੇ ਲਾਉਂਦੇ ਆ ਇਹਨੂੰ। ਉਹ ਬਾਹਰ ਹੀ ਨਿਕਲ ਗਿਆ ਉਹਦੇ ਵਿੱਚੋਂ, ਇਹਦੇ ਬਹੁਤਿਆਂ ਤੇ ਨਿਗਾਹ ਪੈ ਗਈ, ਨਹੀਂ ਤਾਂ ਕਿਤੇ ਟੁੱਟ ਟੁੱਟ ਨਹੀਂ ਗਿਆ, ਰਿਮ ਨਹੀਂ ਵਿੰਗਾ ਹੋ ਗਿਆ, ਬਚਾਅ ਹੋ ਗਿਆ। ਆਹ ਪੰਗੇ ਪੈਂਦੇ ਹੁੰਦੇ ਆ ਛੋਟੇ ਰਿਮਾਂ ਤੇ। ਜੇ ਅਸੀਂ ਇਹੀ ਰਿਮ ਦੇ ਪਿੱਛੇ 14 ਦੇ ਚਾੜ੍ਹ ਦਿੰਦੇ ਕਿਤੇ ਬੀੜ ਬੂੜ, ਉਹ ਵੀ ਇੱਦਾਂ ਹੀ ਨਿਕਲਣੇ ਸੀ ਬਾਹਰ। ਸਹੀ ਚੀਜ਼ ਜਿਹੜਾ ਮਤਲਬ ਰਿਮ ਆ, ਹੁਣ ਰਿਮ ਜਾਂ ਦੇਖਦੇ ਰਿਮ ਬਦਲਾਉਂਦੇ, ਨਹੀਂ ਤਾਂ ਛੋਟੇ ਪਾ ਦੇਣੇ। ਆਹ ਪੰਗਾ ਪੈਂਦਾ, ਵਿੱਚੋਂ ਨਿਕਲ ਗਿਆ ਬਾਹਰ ਆਹ। ਇਹਦਾ ਬਚਾਅ ਹੋਇਆ, ਕਿਤੇ ਰੋਡ ਤੇ ਜਾਂਦੇ ਤੇ ਕਿਤੇ ਤੇਜ਼ ਤੇ ਨਹੀਂ ਨਿਕਲ ਗਿਆ। ਗਾਂਹ ਦੇਖਦੇ ਆ ਹੁਣ ਆ ਝੋਨੇ ਕੰਮ ਨਿਬੇੜ ਗਏ ਨਾ, ਰਿਮ ਹੀ ਬਦਲਾ ਦੇਣੇ ਸਿੱਧਾ ਆਪਾਂ, 1016 ਦੇ ਪਾ ਦੇਣੇ ਮੂਹਰੇ, ਜਾਂ ਫਿਰ ਜੌਨ ਡੀਅਰ ਦੇ ਪਾ ਦੇਵਾਂਗੇ। ਜਿਹੜੇ ਜੌਨ ਡੀਅਰ ਨੂੰ ਨਹੀਂ ਆਉਂਦੇ ਹੈਗੇ 650 20 ਵਾਲੇ ਜਾਂ 750 20 ਵਾਲੇ ਵੱਡੇ ਰਿਮ ਉੱਚੇ, ਉਹ ਪਾ ਦੇਣੇ 5405 ਵਾਲੇ। ਇਹ ਸਾਲੇ ਪਾਉਣੇ ਹੀ ਨਹੀਂ। ਉਹ ਦੇਖੋ, ਇਹਦਾ ਬੰਦੇ ਦੀ ਲੱਤ ਨਹੀਂ ਟੁੱਟੀ ਹੁੰਦੀ, ਲੰਗ ਮਾਰ ਕੇ ਆਉਂਦਾ ਹੁੰਦਾ ਬੰਦਾ, ਇੱਦਾਂ ਲੱਗਣ ਡਿਆ ਉਹਦੇ ਸਾਈਡ ਤੋਂ। ਗਾਂਹ ਦੇਖਦੇ ਆ ਆਪਾਂ ਆਹ ਕੱਦੂ ਵਾਲਾ ਕੰਮ ਨਿਬੇੜ ਕੇ ਹਨਾ, ਕੱਦੂ ਕਰਕੇ ਤੇ ਬਾਅਦ ਚ ਫਿਰ ਆਪਾਂ ਇਹਦੇ ਟਾਇਰ ਹੀ ਵੱਡੇ ਪਾ ਦੇਣੇ ਆ, ਜਾਂ 1000 ਰੁਪਏ 1016 ਦੇ ਪਾ ਦੇਵਾਂਗੇ ਸਣੇ ਰਿਮ, ਰਿਮ ਵੀ ਬਦਲ ਦੇਣੇ ਆ, ਜਾਂ ਫਿਰ ਜੋ ਆਪਣੇ 5405 ਜੌਨ ਡੀਅਰ ਨੂੰ ਨਹੀਂ ਆਉਂਦੇ ਹੁੰਦੇ, ਉਹ ਕੀ ਕਹਿੰਦੇ ਆ ਉਹਨੂੰ, 650 750 20 ਦੇ ਵੱਡੇ ਸਾਈਜ਼, ਉਹ ਪਾ ਦੇਣੇ ਆ। ਇਹ ਲਾਹ ਹੀ ਦੇਣੇ, ਪਾਉਣੇ ਹੀ ਨਹੀਂ। ਬਾਅਦ ਕੱਦੂ ਕਰਕੇ ਨਾ ਫਿਰ ਦੇਖਦੇ ਆ, ਬਦਲਾ ਦੇਵਾਂਗੇ। ਇਹ ਤਾਂ ਆਪਣੇ ਫਿਰ ਜੇ ਆ ਬਲੌਗ ਚੱਲ ਗਏ, ਜੇ ਚੱਲ ਗਏ, ਜੇ ਨਹੀਂ ਚੱਲੇ ਫੇਰ ਨਹੀਂ ਕੋਈ ਕਰਨਾ ਆਪਾਂ, ਐਵੇਂ ਕਾਹਦੇ ਕਹਿਣਾ। ਜੇ ਬਲੌਗ ਚੱਲ ਗਏ ਤੇ ਫੇਰ ਆਪਾਂ ਮੂਹਰੇ ਪਾ ਦੇਵਾਂਗੇ, ਜਿੱਦਾਂ ਕਿਹਾ ਪਿੱਛੇ ਪਾ ਦੇਣੇ ਆਪਾਂ 16 16 ਦੇ ਰੇਡੀਅਲ। ਇਹ ਆਪਾਂ ਰੱਖ ਲੈਣੇ ਟਾਇਰ ਆਪਾਂ ਜਿੱਦਾਂ ਗੰਨੇ ਆਲੂਆਂ 'ਚ ਫੇਰਨ ਲਈ, ਤੇ ਉਹ ਫਿਰ ਪਿੱਛੇ ਪਾ ਦੇਵਾਂਗੇ ਪੰਪ ਐਡਵਾਂਸ ਕਰਕੇ ਤੇ ਐਨ ਪੂਰੇ।
ਲਓ ਜੀ, ਕੱਦੂ ਸ਼ੁਰੂ ਕਰਤਾ ਅੱਜ ਆਪਾਂ।
ਕੱਦੂ ਕਰਦੇ ਸੀਗੇ, ਵਿੱਚ ਹੀ ਕੰਬਾਈਨ ਆ ਗਈ ਤੇ ਆਪਣੇ ਟਰੈਕਟਰ ਪਿੱਛੇ ਉਹ ਪਾਇਆ ਸੀਗਾ ਰੋਟਾਵੇਟਰ, ਫਿਰ ਲਾਹੁਣਾ ਪੈਣਾ ਸੀਗਾ। ਇਸ ਕਰਕੇ ਫਿਰ ਆਪਾਂ ਅੱਜ ਲਿਆਂਦਾ ਸਾਡੇ ਪਿੰਡ ਦੇ ਜੱਸੇ ਜੱਟ ਦਾ ਟਰੈਕਟਰ। ਇਹ ਜੱਸੇ ਦਾ ਟਰੈਕਟਰ ਐ ਮੈਸੀ। ਸਭ ਤੋਂ ਮਤਲਬ ਪਿੰਡ 'ਚ ਤਗੜਾ ਜਿਹਨੂੰ ਮੰਨਿਆ ਜਾਂਦਾ ਜੱਸੇ ਦਾ ਟਰੈਕਟਰ ਆ। ਤੁਹਾਨੂੰ ਅੱਜ ਫਿਰ ਜਨਰਲ ਨੌਲੇਜ ਦੀ ਗੱਲ ਦੱਸੀਏ, ਫਿਰ ਨਾਲ ਕੰਮ ਦੀ ਵੀ ਗੱਲ ਦੱਸੀ ਦੀ ਹੁੰਦੀ ਆ। ਅੱਜ ਤੱਕ ਮੈਸੀ ਦੀ ਲੈਫਟ ਦਾ ਕੋਈ ਤੋੜ ਨਹੀਂ। ਜਿਹੜਾ ਮਰਜ਼ੀ ਟਰੈਕਟਰ ਹੋਵੇ, ਭਾਵੇਂ ਸਾਡੇ ਵਾਲਾ ਮਹਿੰਦਰਾ ਲਾ ਲਓ, ਅਰਜਨ ਲਾ ਲਓ, ਹਾਲੈਂਡ ਲਾ ਲਓ, ਜਿਹੜੀ ਮੈਸੀ ਕੰਟਰੋਲ ਕਰਦਾ ਨਾ ਲੈਫਟ, ਇਹਦੇ ਵਰਗੀ ਅੱਜ ਤੱਕ ਲੈਫਟ ਬਣੀ ਨਹੀਂ ਕਿਸੇ ਟਰੈਕਟਰ ਤੋਂ। ਤੇ ਕੰਟਰੋਲ ਕਰਨ ਵਾਲੇ, ਜਿੱਥੇ ਆਪਾਂ ਲੈਫਟ ਕੰਟਰੋਲ ਕਰਦੇ, ਕਿੰਨੀ ਡੂੰਘਾਈ ਲੈਣੀ ਆ, ਉਹ ਇਹਨਾਂ ਦੀ ਕਾਢ ਆ। ਲਿਖਿਆ ਨਾ ਮੈਸੀ ਫਰਗੂਸਨ, ਇਸ ਬੰਦੇ ਨੇ ਜਿਹਦੀ ਇਹ ਕੰਪਨੀ ਆ, ਇਹਨੇ ਕਾਢ ਕੱਢੀ ਸੀ ਉਹ ਡਰਾਫਟ ਦੀ। ਬਾਅਦ ਚੋਂ ਫਿਰ ਸਾਰੇ ਕੰਪਨੀਆਂ ਨੇ ਉਹ ਕਾਪੀ ਕੀਤੀ ਆ। ਇਹਨਾਂ ਦੀ ਦੇਣ ਆ ਉਹ, ਜਿਹੜੀ ਆਪਾਂ ਕੰਟਰੋਲ ਨਹੀਂ ਕਰੀਦਾ, ਕੰਟਰੋਲਰ ਲਾਈਦਾ ਨਾਲ ਸਾਈਡ ਤੇ ਲੈਫਟ ਕੰਟਰੋਲ ਕਰਨ ਵਾਲਾ, ਉਹ ਮੈਸੀ ਨੇ ਕਾਢ ਕੱਢੀ ਸਭ ਤੋਂ ਪਹਿਲਾਂ, ਮੈਸੀ ਫਰਗੂਸਨ ਨੇ। ਜਦੋਂ ਆਪਾਂ ਵਾਹੁੰਦੇ ਆ, ਲੈਫਟ ਕੰਟਰੋਲ ਕਰੀਦੀ ਆ ਹਲਾਂ ਤੇ ਜਾਂ ਕਿਸੇ ਚੀਜ਼ ਤੇ ਵੀ, ਉਹ ਜਿਹੜੀ ਕੰਟਰੋਲ ਹੈ, ਇਹ ਜਿਹੜਾ ਮੈਸੀ ਕਰ ਜੂਗਾ ਨਾ ਜਿੱਥੇ, ਉੱਥੇ ਹੋਰ ਕਿਸੇ ਟਰੈਕਟਰ ਤੋਂ, ਹਾਲੈਂਡ ਵੀ, ਜਿਹੜਾ ਮਰਜ਼ੀ ਕੰਪਨੀ, ਜੌਨ ਡੀਅਰ ਲਾ ਲਓ, ਰੀਸ ਨਹੀਂ ਹੁੰਦੀ। ਕਾਢ ਵੀ ਇਹਨਾਂ ਦੀ ਆ ਤੇ ਨੰਬਰ 1 ਤੇ ਵੀ ਇਹੀ ਚੱਲਣ ਡਿਆ ਲੈਫਟ 'ਚ। ਇੱਥੇ ਨਹੀਂ, ਸਟਿੱਕਰ ਤੇ ਵੀ ਲਿਖਿਆ ਸੀਗਾ, ਇੱਥੇ ਕਿਤੇ ਦੇਖਿਆ ਮੈਂ, ਲੈਫਟ ਕੰਟਰੋਲ ਹਾਈ, ਇੱਦਾਂ ਪਤਾ ਨਹੀਂ ਕੁਛ ਲਿਖਿਆ ਸੀ। ਉਹ ਹਾਈ ਲੈਫਟ, ਉਹ ਲਿਖਿਆ ਵੀ ਉਹਨੇ ਹਾਈ ਲੈਫਟ। ਜਿੱਦਾਂ ਅਵਤਾਰ ਨਿੱਝਰ ਨਹੀਂ ਕਹਿੰਦਾ ਹੁੰਦਾ, ਵੀਡੀਓ ਬਣਾਉਂਦਾ ਮੁੰਡਾ ਜਿਹੜਾ, ਉਹ ਕਹਿੰਦਾ ਹੁੰਦਾ, ਕਹਿੰਦਾ ਜਾਂ ਤਾਂ ਸੁੱਕੀ ਬਿਜਾਈ ਕਰ ਲਓ, ਨਹੀਂ ਤਾਂ ਫਿਰ ਕਹਿੰਦਾ ਤਿਆਰ ਹੋ, ਅੱਧੀਆਂ ਅੱਧੀਆਂ ਗੋਡਿਆਂ ਤੱਕ ਕਹਿੰਦਾ ਕੱਛਾ, ਅੱਧੀਆਂ ਬਾਹਾਂ ਦੀ ਟੀ-ਸ਼ਰਟ ਤੇ ਗਲ 'ਚ ਸਾਫਾ ਤੇ ਕਹੀ ਨੂੰ ਲੰਮਾ ਦਸਤਾ। ਕਹਿੰਦਾ ਲੈ ਕੇ ਵੀ ਨਹੀਂ ਤਾਂ ਤਿਆਰ ਰਿਹਾ ਕਰੋ ਫਿਰ, ਲਿਪੋ ਲਿਪੀ ਫਿਰ ਕੰਮ ਸ਼ੁਰੂ ਕਰੋ ਕਹਿੰਦਾ। ਆਹ ਵਾਲਾ ਕਿਆਰਾ ਤੇ ਇੱਕ ਅਗਲਾ, ਇੱਕ ਉਹ ਸਫੈਦਿਆਂ ਨਾਲ ਦਾ, ਉਹ ਖੂਹ ਤੱਕ। ਇਹ ਤਿੰਨ ਕਿਆਰੇ ਐਤਕੀ ਆਪਾਂ ਦੂਜੇ ਲਾਏ ਆ, ਬਿਨਾਂ ਕੱਦੂ ਕੀਤੇ। ਸੁਹਾਗਾ ਮਾਰ ਕੇ ਚਾਰ ਪੰਜ ਵਾਰੀ ਪਾਣੀ ਛੱਡ ਕੇ ਬਸ ਇੱਦਾਂ ਹੀ ਝੋਨਾ ਲਾ ਤਾ। ਇਹਨਾਂ 'ਚ ਕੱਦੂ ਨਹੀਂ ਕੀਤਾ, ਇਹ ਉੱਦਾਂ ਹੀ ਲਾਏ ਆ। ਦੇਖੋ ਕੀ ਐਤਕੀ ਹਿਸਾਬ ਕਿਤਾਬ ਨਿਕਲਦਾ, ਸਫਲ ਕਿਸਾਨ ਬਣਨਾ ਐਤਕੀ, ਸਫਲ ਕਿਸਾਨ।